ਕਿਸਾਨੀ ਅੱਜ ਘਾਟੇ ਦਾ ਸੌਦਾ ਬਣ ਕੇ ਰਹਿ ਗਈ ਹੈ, ਪਰ ਜੇਕਰ ਕਿਸਾਨੀ ਨੂੰ ਲਾਹੇਵੰਦ ਧੰਦਾ ਬਣਾਉਣਾ ਹੋਵੇ ਤਾਂ ਇਹਦੇ ਵਿੱਚ ਨਵੇਂ ਰੰਗ ਅਤੇ ਢੰਗ ਲਿਆਉਣੇ ਪੈਣਗੇ। ਜਾਣਕਾਰੀ ਮਿਲ ਰਹੀ ਹੈ ਕਿ ਚੰਦਨ ਦੇ ਦਰਖਤ ਭਾਵੇਂ ਦੱਖਣੀ ਭਾਰਤ ਵਿੱਚ ਹੀ ਉਗਾਏ ਜਾਂਦੇ ਸੀ, ਪਰ ਇੱਕ ਕਿਸਾਨ ਨੇ ਤਕਰੀਬਨ ਸੱਤ ਕੁ ਸਾਲ ਪਹਿਲਾਂ ਆਪਣੀ ਦੋ ਕਨਾਲ ਜ਼ਮੀਨ ਤੇ ਚੰਦਨ ਦੇ ਦੋ ਸੌ ਬੂਟੇ ਲਗਾ ਦਿੱਤੇ। ਹਾਲਾਂਕਿ ਉਸ ਨੂੰ ਜ਼ਿਆਦਾ ਜਾਣਕਾਰੀ ਨਾ ਹੋਣ ਕਾਰਨ ਉਹਨਾਂ ਵਿੱਚੋਂ ਸਿਰਫ ਚਾਲੀ ਬੂਟੇ ਚੱਲ ਰਹੇ ਨੇ। ਪਰ ਇਸੇ ਦੌਰਾਨ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਖੋਖਰ ਦੇ ਰਹਿਣ ਵਾਲੇ ਕਿਸਾਨ ਦੀ ਚਾਰ ਕੁ ਮਹੀਨੇ ਪਹਿਲਾਂ ਇੱਕ ਸੜਕੀ ਦੁਰਘਟਨਾ ਵਿੱਚ ਮੌਤ ਹੋ ਗਈ, ਤਾਂ ਉਸ ਦੇ ਵੀਹ ਵਰਿਆਂ ਦੇ ਪੁੱਤਰ ਅਵਨੀਤ ਸਿੰਘ ਨੇ ਆਪਣੇ ਪਿਓ ਦੀ ਇਸ ਵਿਰਾਸਤ ਨੂੰ ਸੰਭਾਲ ਲਿਆ ਅਤੇ ਚੰਦਨ ਬਾਰੇ ਉਸਨੇ ਜਾਣਕਾਰੀ ਵੀ ਹਾਸਲ ਕੀਤੀ ਹੈ। ਅਵਨੀਤ ਸਿੰਘ ਦਾ ਕਹਿਣਾ ਹੈ ਕਿ ਲਗਭਗ ਸੱਤ ਸਾਲ ਬਾਅਦ ਇਹ ਦਰਖਤ ਵੇਚਣ ਲਾਇਕ ਹੋ ਜਾਣਗੇ ਅਤੇ ਇੱਕ ਦਰਖਤ ਦੀ ਲੱਕੜੀ ਲਗਭਗ ਦਸ ਤੋਂ ਪੰਦਰਾਂ ਲੱਖ ਰੁਪਏ ਵਿੱਚ ਵਿਕੇਗੀ। ਉਸਨੇ ਦੱਸਿਆ ਕਿ ਇਸ ਤੇ ਬੀਜ ਵੀ ਤਿਆਰ ਕਰ ਰਿਹਾ ਹੈ ਅਤੇ ਆਪਣੇ ਖੇਤ ਵਿੱਚ ਹੋਰ ਵੀ ਪੌਦੇ ਲਗਾਵੇਗਾ। ਉਸਦੇ ਪਿਤਾ ਦੇ ਇਲਾਜ ਦੇ ਉੱਤੇ ਲੱਖਾਂ ਰੁਪਏ ਜੋ ਉਸਨੇ ਕਰਜ਼ ਚੁੱਕ ਕੇ ਲਗਾਏ ਸੀ, ਉਹ ਵੀ ਚੰਦਨ ਦੀ ਲੱਕੜੀ ਵੇਚ ਕੇ ਉਹ ਕਰਜ਼ ਉਤਾਰ ਦੇਵੇਗਾ। ਉਸਨੇ ਆਖਿਆ ਕਿ ਜੇਕਰ ਪੰਜਾਬ ਦਾ ਕਿਸਾਨ ਜਾਣਕਾਰੀ ਹਾਸਲ ਕਰਕੇ ਸਫੈਦਾ ਤੇ ਪਾਪੂਲਰ ਦੀ ਬਜਾਏ ਚੰਦਨ ਦੇ ਦਰਖਤ ਲਗਾਵੇ ਤਾਂ ਉਹ ਲੱਖਾਂ ਰੁਪਏ ਕਮਾ ਸਕਦਾ ਹੈ। ਉਸਨੇ ਆਖਿਆ ਕਿ ਚੰਦਨ ਦੋ ਤਰ੍ਹਾਂ ਦੀ, ਲਾਲ ਅਤੇ ਸਫੈਦ। ਸਫੈਦ ਚੰਦਨ ਉਸਨੇ ਆਖਿਆ ਕਿ ਲਾਲ ਤੋਂ ਵੀ ਮਹਿੰਗੀ ਹੈ। ਉਸਨੇ ਇਹ ਵੀ ਦੱਸਿਆ ਕਿ ਉਸਦੇ ਖੇਤਾਂ 'ਚ ਸਫੈਦ ਚੰਦਨ ਲਗਾਈ ਹੋਈ ਹੈ।
ਜੀ, ਮੇਰਾ ਨਾਮ ਅਵਨੀਤ ਸਿੰਘ ਹੈ ਤੇ ਇਹ ਚੰਦਨ ਦੀ ਖੇਤੀ ਜੋ ਹੈ ਦੋ ਹਜ਼ਾਰ ਸਤਾਰਾਂ 'ਚ ਮੇਰੇ ਪਾਪਾ ਨੇ ਸ਼ੁਰੂ ਕੀਤੀ ਸੀਗੀ। ਅਸੀਂ ਪਿੰਡ ਖੋਖਰ ਦੇ ਰਹਿਣ ਵਾਲੇ ਹਾਂ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਇੱਥੇ ਦੋ ਹਜ਼ਾਰ ਸਤਾਰਾਂ ਸੰਨ ਦੇ ਵਿੱਚ ਪਾਪਾ ਨੇ ਬੂਟੇ ਲਗਾਏ ਸੀਗੇ, ਦੋ ਸੌ ਦੇ ਕਰੀਬ ਚੰਦਨ ਦਾ ਬੂਟਾ ਲਗਾਇਆ ਸੀ ਉਦੋਂ, ਪਰ ਸਾਨੂੰ ਇੰਨੀ ਨੌਲੇਜ ਨਹੀਂ ਸੀ ਹੈਗੀ ਇਹਨਾਂ ਬਾਰੇ ਤੇ ਉਸ ਦੇ ਵਿੱਚੋਂ ਸਿਰਫ ਤੀਹ ਚਾਲੀ ਬੂਟੇ ਹੀ ਬਚੇ ਸੀਗੇ। ਉਹ ਬਾਅਦ ਦੇ ਵਿੱਚ ਅਸੀਂ ਫੋਰੈਸਟ ਡਿਪਾਰਟਮੈਂਟ ਨਾਲ ਕੰਟੈਕਟ ਕਰਕੇ ਬੂਟਿਆਂ ਦਾ ਬਾਅਦ 'ਚੋਂ ਜਾਣਕਾਰੀ ਲਈ ਸੀਗੀ, ਕਿਵੇਂ ਇਹਨਾਂ ਨੂੰ ਮਤਲਬ ਕਿ ਸਾਂਭ ਸੰਭਾਲ ਹੁੰਦੀ ਹੈ ਇਹਨਾਂ ਦੀ ਤੇ ਕਿਵੇਂ ਇਹ ਵੱਧਦੇ ਨੇ। ਉਸ ਉਹ ਜਾਣਕਾਰੀ ਲੈਣ ਤੋਂ ਬਾਅਦ ਅਸੀਂ ਬੂਟਿਆਂ ਦਾ ਖਿਆਲ ਰੱਖ ਰਹੇ ਹਾਂ ਤੇ ਉਦੋਂ ਦੇ ਮਤਲਬ ਕਿ ਤੀਹ ਚਾਲੀ ਬੂਟੇ ਉਦੋਂ ਦੇ ਚੱਲੇ ਆ ਰਹੇ ਨੇ। ਇਸ ਟਾਈਮ ਇਹ ਬੂਟਿਆਂ ਦੀ ਉਮਰ ਜੋ ਹੈ ਅੱਠ ਸਾਲ ਦੇ ਕਰੀਬ ਹੋ ਚੁੱਕੀ ਹੈ ਤੇ ਇਹ ਜੋ ਬੂਟੇ ਨੇ ਪੰਦਰਾਂ ਤੋਂ ਵੀਹ ਸਾਲ ਦੀ ਉਮਰ ਵਿੱਚ ਬਿਲਕੁਲ ਤਿਆਰ ਹੋ ਜਾਂਦੇ ਨੇ ਤੇ ਤੁਸੀਂ ਇਹਨਾਂ ਨੂੰ ਵੇਚ ਸਕਦੇ ਹੋ। ਇਹਨਾਂ ਦਾ ਜੋ ਮੰਡੀਕਰਨ ਹੈ ਉਹ ਤੁਸੀਂ ਮਤਲਬ ਕਿ ਫੋਰੈਸਟ ਡਿਪਾਰਟਮੈਂਟ ਵੱਲੋਂ ਖੁਦ ਹੀ ਕੀਤਾ ਜਾਂਦਾ ਹੈ, ਉਹ ਤੁਸੀਂ ਆਪ ਕਿਤੇ ਬਾਹਰ ਨਹੀਂ ਵੇਚ ਸਕਦੇ। ਜੇ ਤੁਸੀਂ ਬਾਹਰ ਵੇਚੋਗੇ ਤੇ ਉਹ ਕ੍ਰਿਮੀਨਲ ਐਕਟ ਦੇ ਅੰਡਰ ਮੰਨਿਆ ਜਾਏਗਾ ਤੇ ਇਹ ਫੋਰੈਸਟ ਡਿਪਾਰਟਮੈਂਟ ਵਾਲੇ ਆਪ ਹੀ ਕੱਟ ਕੇ ਲੈ ਕੇ ਜਾਂਦੇ ਨੇ।
ਕੀ ਕਾਰਨ ਹੈ?
ਚੰਦਨ ਕਿੰਨੇ ਪ੍ਰਕਾਰ ਦੀ ਹੁੰਦੀ ਹੈ?
ਚੰਦਨ ਦੋ ਪ੍ਰਕਾਰ ਦੀ ਹੁੰਦੀ ਹੈ, ਇੱਕ ਲਾਲ ਚੰਦਨ ਹੁੰਦੀ ਹੈ ਤੇ ਇੱਕ ਸਫੇਦ। ਅਸੀਂ ਜੋ ਬੀਜੀ ਹੋਈ ਹੈ ਇਹ ਸਫੇਦ ਚੰਦਨ ਹੈ। ਲਾਲ ਚੰਦਨ ਜੋ ਕਿ ਮੰਨੀ ਜਾਂਦੀ ਹੈ ਕਿ ਬਹੁਤ ਜ਼ਿਆਦਾ ਸੱਪਾਂ ਨੂੰ ਅਟਰੈਕਟ ਕਰਦੀ ਹੈ, ਪਰ ਜੋ ਸਫੇਦ ਚੰਦਨ ਹੈ ਇਸ ਦਾ ਕੋਈ ਸੱਪਾਂ ਨਾਲ ਲਿੰਕ ਨਹੀਂ ਹੈਗਾ। ਇੱਥੇ ਸੱਪ ਬਹੁਤ ਨਾ ਦੀ ਬਰਾ- ਮਾਤਰਾ 'ਚ ਹੀ ਆਉਂਦੇ ਨੇ ਇਹਨਾਂ ਸੱਪਾਂ ਦੇ।
ਤੇ ਅਵਨੀਤ, ਇਹਦੇ ਵਿੱਚ ਅ, ਕੀ ਡਿਫਰੈਂਸ ਹੈਗਾ ਲਾਲ ਤੇ ਚੰਦਨ, ਜਿਹੜੀ ਵਾਈਟ ਚੰਦਨ ਆ, ਇਹਦੇ ਵਿੱਚ ਮੁਨਾਫੇ ਦੇ ਵਿੱਚ, ਵਿਕਣ ਦੇ ਵਿੱਚ ਵੀ ਜਿਹੜੀ ਇਹਦੀ ਕੋਈ ਮੁਨਾਫਾ ਹੈਗਾ?
ਕੋਈ ਵਿਕਣ ਚ ਅਮ, ਹਾਂ।
ਹਾਂਜੀ, ਲਾਲ ਚੰਦਨ ਜੋ ਹੈ ਉਹਦਾ ਰੇਟ ਵਾਈਟ ਸਫੇਦ ਚੰਦਨ ਨਾਲੋਂ ਥੋੜ੍ਹਾ ਜਿਹਾ ਘੱਟ ਹੈ, ਮਤਲਬ ਕਿ ਜ਼ਿਆਦਾ ਕੁਝ ਵੱਡਾ ਫਾਸਲਾ ਨਹੀਂ ਹੈ, ਦੋ ਤਿੰਨ ਹਜ਼ਾਰ ਦਾ ਫਰਕ ਹੈ। ਜਿੱਦਾਂ ਹੁਣ ਲਾਲ ਜੋ ਸਫੇਦ ਚੰਦਨ ਹੈ ਇਸ ਦਾ ਰੇਟ ਦਸ ਤੋਂ ਪੈਂਤੀ ਹਜ਼ਾਰ ਰੁਪਏ ਕਿੱਲੋ ਦੇ ਹਿਸਾਬ ਨਾਲ ਹੈ ਇਹ ਬੂਟੇ ਦੀ ਜੇ ਤੁਹਾਨੂੰ ਪ੍ਰੋਫਿਟ ਦੀ ਜਾਣਕਾਰੀ ਦਿੱਤੀ ਜਾਵੇ ਤੇ ਇੱਕ ਬੂਟਾ ਤੁਹਾਨੂੰ ਦਸ ਤੋਂ ਪੰਦਰਾਂ ਲੱਖ ਤੱਕ ਦਾ ਮੁਨਾਫਾ ਦੇ ਜਾਂਦਾ ਹੈ, ਉਹ ਵੀ ਘੱਟ ਤੋਂ ਘੱਟ ਇਨਵੈਸਟਮੈਂਟ 'ਚ।
ਇਹਦੀ ਖੁਰਾਕ ਕੀ ਹੈਗੀ?
ਇਹਦੀ ਖੁਰਾਕ ਬਿਲਕੁਲ ਮਤਲਬ ਕਿ ਨੋਰਮਲ ਹੈ। ਖੁਰਾਕ ਬੂਟਾ ਜੋ ਹੈ ਆਪਣੀ ਤਿਆਰ ਖੁਦ ਨਹੀਂ ਕਰ ਸਕਦਾ। ਇਸ ਦੇ ਲਾਗੇ ਤੁਹਾਨੂੰ ਕੋਈ ਹੋਸਟ ਪਲਾਂਟ ਲਗਾਉਣਾ ਪਏਗਾ ਜਿਸ ਤੋਂ ਇਹ ਆਪਣੀ ਖੁਰਾ ਖੁਰਾਕ ਲੈ ਸਕੇ। ਹੋਸਟ ਪਲਾਂਟ ਜਿਵੇਂ ਕਿ ਨਿੰਬੂ ਆ ਗਿਆ, ਆਮਲਾ, ਕੋਈ ਇੱਦਾਂ ਨੋਰਮਲ ਫਰੂਟ ਵਾਲੇ ਪੌਦੇ, ਜਾਂ ਤੁਸੀਂ ਫੁੱਲ ਵਗੈਰਾ ਵੀ ਲਗਾ ਸਕਦੇ ਹੋ ਇਹਨਾਂ ਦੇ ਲਾਗੇ, ਜਿਸ ਤੋਂ ਇਹ ਆਪਣੀ ਖੁਰਾਕ ਲੈਂਦੇ ਨੇ।
ਜਿਹੜੇ ਹੋਰ ਕਿਸਾਨ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਇਸ ਇਹ, ਚ- ਖੇਤੀ ਨੂੰ ਲੈ ਕੇ?
ਮੇਰੀ ਤੇ ਬਾਕੀ ਕਿਸਾਨ ਵੀਰਾਂ ਨੂੰ ਇਹੀ ਅਪੀਲ ਹੈ ਕਿ ਤੁਹਾਨੂੰ ਮਤਲਬ ਕਿ ਆਪਣੀ ਖੇਤੀ ਦੇ ਜੋ ਢੰਗ ਨੇ ਉਹ ਬਦਲਣੇ ਚਾਹੀਦੇ ਨੇ। ਜ਼ਮਾਨਾ ਬਦਲ ਰਿਹਾ ਹੈ, ਸਭ ਕੁਝ ਬਦਲ ਰਿਹਾ ਹੈ ਤੇ ਸਾਨੂੰ ਵੀ ਆਪਣੇ ਢੰਗ ਹੁਣ ਬਦਲਣੇ ਚਾਹੀਦੇ ਨੇ, ਕਿਉਂਕਿ ਕਣਕ ਝੋਨੇ ਦੀ ਖੇਤੀ 'ਚ ਇੰਨਾ ਮੁਨਾਫਾ ਰਿਹਾ ਨਹੀਂ ਹੈ। ਜੇ ਹੁਣ ਮੁਨਾਫਾ ਚਾਹੀਦਾ ਹੈ, ਕਿਸਾਨ ਅੱਗੇ ਵਧਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਢੰਗ ਬਦਲ ਕੇ ਹੁਣ ਵੱਖੋ ਵੱਖ ਤਰੀਕੇ ਦੀ ਖੇਤੀ ਕਰਨੀ ਸ਼ੁਰੂ ਕਰਨੀ ਚਾਹੀਦੀ ਹੈ।